ਹਮ ਖੋਲੀ ਸਾਕਰ ਲਗ ਤਾਰੇ, ਬੇਰੀ ਉਤਰੀ ਪਰੀ ਨਿਹਾਰੀ। ਭਏ ਅਚੰਭੈ ਸਭ ਮਤ ਮਾਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੁਆਰ ਕਿਵਾਰ ਸੰਜਤ ਸਾਰੇ।
ਉਦੋਂ ਪਹਿਲਾਂ ਗਿਆਨੀ ਜੀ, ਆਪਾਂ ਨੇ ਮੇਰਾ ਕੱਲ੍ਹ ਨਿਸ਼ਾਨੀ ਨਹੀਂ ਲਾਈ ਉਹਨੇ ਮੁੰਡੇ ਨੇ।
ਇੱਥੇ ਸੀ, ਮੈਂ ਇੱਥੇ।
ਹੈਂ?
ਇੱਥੇ ਸੀ।
ਕੱਲ੍ਹ ਆਪਾਂ, ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਸ਼ਕਤੀਮਾਨ, ਗਿਆਨ ਸਮੁੰਦਰ ਬਾਣੀ ਦੇ ਬੋਹਿਥ, ਛਤਰ ਚਵਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਦਾ ਆਪ ਬੜੇ ਪਿਆਰ ਨਾਲ ਆਨੰਦ ਮਾਣ ਰਹੇ ਸੀ। ਕੀਰਤਨ ਦਾ ਬੜਾ ਸੋਹਣਾ ਰਸ ਭਿੰਨਾ ਰਸ ਆਪ ਪ੍ਰਾਪਤ ਕਰ ਰਹੇ ਸੀ। ਸੋ ਆਓ, ਕੁਝ ਕੁ ਸਮਾਂ ਆਪਾਂ ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰੀਏ। ਜੋ ਲੜੀਵਾਰ ਕਥਾ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਆਪ ਸਰਵਣ ਕਰਦੇ ਆ ਰਹੇ ਹੋ। ਚੱਲ ਰਹੇ ਪ੍ਰਸੰਗ ਦੇ ਵਿੱਚ ਕੱਲ੍ਹ ਆਪ ਨੇ ਸਰਵਣ ਕੀਤਾ ਸੀ, ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਆ ਗਏ ਨੇ ਤੇ ਇੱਧਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿੱਲੀ ਵਿੱਚ ਨੇ। ਭਾਈ ਮਤੀ ਦਾਸ ਜੀਆਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਕੁਝ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਸ਼ਹੀਦੀ ਨਹੀਂ ਦੇਣੀ ਹੈ, ਅਸੀਂ ਕੁਰਬਾਨੀ ਨਹੀਂ ਦੇਣੀ ਹੈ, ਅਸੀਂ ਅਜੇ ਜੋ ਆਪ ਜੀ ਦੇ ਸਾਹਿਬਜ਼ਾਦੇ ਨੇ ਗੋਬਿੰਦ ਰਾਏ ਜੀ, ਉਹਨਾਂ ਦੀਆਂ ਖੇਡਾਂ, ਉਹਨਾਂ ਦੇ ਚੋਜ ਦੇਖਣੇ ਨੇ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਰਹਿਮਤ ਕੀਤੀ। ਭਾਈ ਸਾਹਿਬ ਚੰਦ, ਭਾਈ ਗੁਰਦਿੱਤਾ, ਬਾਬਾ ਬੁੱਢਾ ਜੀਆਂ ਦੀ ਬੱਸ ਵਿੱਚੋਂ ਭਾਈ ਊਦਾ ਜੀ ਰਠੌਰ, ਇਹ ਤਿੰਨ ਗੁਰਸਿੱਖਾਂ ਨੂੰ ਮਹਾਰਾਜ ਨੇ ਕਿਹਾ, ਤੁਸੀਂ ਜਾਓ।
ਦਰਵਾਜ਼ੇ ਖੁੱਲ੍ਹ ਜਾਂਦੇ ਨੇ, ਹੱਥਕੜੀਆਂ ਵੀ ਖੁੱਲ੍ਹ ਜਾਂਦੀਆਂ ਨੇ, ਚਲੇ ਜਾਂਦੇ ਨੇ। ਦੁਬਾਰੇ ਫੇਰ ਦਰਵਾਜ਼ੇ ਉਸ ਤਰ੍ਹਾਂ ਲੱਗੇ ਰਹਿ ਜਾਂਦੇ ਨੇ। ਜਦੋਂ ਦੁਬਾਰੇ ਦਰਵਾਜ਼ੇ ਉਸੇ ਤਰ੍ਹਾਂ ਲੱਗੇ ਦੇਖੇ, ਹੁਣ ਦਿਨ ਚੜ੍ਹਦਾ ਹੈ, ਜਿਹੜਾ ਜਮਾਂਦਾਰ ਹੈ ਉਹ ਕੀ ਦੇਖਦਾ ਵੀ ਤਿੰਨ ਗੁਰਸਿੱਖ ਹੈ ਨਹੀਂ ਅੰਦਰ, ਦਰਵਾਜ਼ੇ ਲੱਗੇ ਹੋਏ ਨੇ, ਪਹਿਰੇਦਾਰ ਵੀ ਖੜ੍ਹੇ ਨੇ, ਉਹ ਕਿਵੇਂ ਚਲੇ ਗਏ? ਸੋ ਇਸ ਤਰ੍ਹਾਂ ਇਹ ਇਤਿਹਾਸ ਲੜੀਵਾਰ ਜੋ ਕਥਾ ਹੈ ਆਪ ਸਰਵਣ ਕਰਦੇ ਆ ਰਹੇ ਸੀ। ਆਓ, ਇਸ ਤੋਂ ਜਿਹੜਾ ਅਗਲਾ ਇਤਿਹਾਸ ਹੈ, ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ ਦਾ ਧਿਆਨ ਧਰੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਜੀ। ਦੁਆਰ ਕਿਵਾਰ ਸੰਜਤ ਸਾਰੇ।
ਜਿਹੜੇ ਦਰਵਾਜ਼ੇ ਸੀ ਉਸੇ ਤਰ੍ਹਾਂ ਭਿੜੇ ਹੋਏ ਨੇ ਤੇ ਇਉਂ ਪ੍ਰਤੀਤ ਨਹੀਂ ਹੋ ਰਿਹਾ ਕਿ ਰਾਤ ਇਹ ਦਰਵਾਜ਼ੇ ਖੁੱਲ੍ਹੇ ਸੀ ਜਾਂ ਇਹਨਾਂ ਦਰਵਾਜ਼ਿਆਂ ਨੂੰ ਖੋਲ੍ਹ ਕੇ ਕੋਈ ਗਿਆ ਸੀ, ਕਿਉਂਕਿ ਉਹਨਾਂ ਦੇ ਬੜੇ ਚੰਗੇ ਸੰਗਲ ਲੱਗੇ ਹੋਏ ਸੀ ਤੇ ਜਿੰਦੇ ਵੀ ਲਾਏ ਹੋਏ ਸਨ।
ਹਮ ਖੋਲੀ ਸਾਂਕਰ ਲਗ ਤਾਰੇ।
ਵੀ ਉਹ ਸੰਕਲ ਮਾਅਨੇ ਸੰਗਲ ਪਾਏ ਵੇ ਤੇ ਤਾਰੇ ਜਿੰਦੇ ਲਾਏ ਹੋਏ ਨੇ।
ਬੇਰੀ ਉਤਰੀ ਪਰੀ ਨਿਹਾਰੀ।
ਕਿਉਂਕਿ ਬੇੜੀਆਂ ਉਤਰ ਗਈਆਂ ਸੀ ਤੇ ਜਿਹੜੀਆਂ ਹੱਥਕੜੀਆਂ ਉਹ ਵੀ ਲਹਿ ਚੁੱਕੀਆਂ ਸਨ, ਉਹ ਪਈਆਂ ਸੀ।
ਭਏ ਅਚੰਭੈ ਸਭ ਮਤ ਮਾਰੀ।
ਸਾਰਿਆਂ ਦੀ ਮੱਤ ਮਾਰੀ ਗਈ, ਸਾਰੇ ਅਚੰਭੇ ਵਿੱਚ ਹਨ, ਪਰੇਸ਼ਾਨੀ ਹੈਰਾਨਗੀ ਵਿੱਚ ਹਨ।
ਦੇਖੈ ਖੋਜ ਪਰੈ ਨਹਿ ਚੀਨਾ।
ਹੁਣ ਕੀ ਕਰਦੇ ਨੇ, ਇਹ ਵੀ ਦੇਖ ਰਹੇ ਨੇ ਕਿ ਜਿਹੜੇ ਸਿੱਖ ਨਿਕਲ ਕੇ ਗਏ ਨੇ ਕੋਤਵਾਲੀ ਦੇ ਵਿੱਚੋਂ, ਉਹਨਾਂ ਸਮਿਆਂ ਦੇ ਵਿੱਚ ਬੀਹੀਆਂ ਜਾਂ ਰਸਤੇ ਪੱਕੇ ਨਹੀਂ ਸੀ ਹੁੰਦੇ, ਕੱਚੇ ਰਾਹ ਹੁੰਦੇ ਸੀ। ਤਾਂ ਜਦੋਂ ਕੱਚੇ ਰਾਹ ਦੇ ਉੱਤੇ ਆਪਾਂ ਚੱਲਦੇ ਹਾਂ ਤਾਂ ਪੈਰਾਂ ਦੀ ਪੈੜ ਹੋ ਜਾਂਦੀ ਹੈ। ਤਾਂ ਉਹ ਦੇਖਦੇ ਨੇ ਵੀ ਕਿੱਧਰ ਨੂੰ ਗਏ ਨੇ, ਇਹ ਸਿੱਖਾਂ ਦੇ ਪੈਰ ਨੇ ਜਿਹੜੇ, ਉਹਨਾਂ ਦੀ ਖੋਜ, ਉਹਨਾਂ ਦੀ ਨਿਸ਼ਾਨੀ, ਕਿੱਧਰ ਨੂੰ ਤੁਰ ਕੇ ਜਾ ਰਹੇ ਨੇ, ਕੋਈ ਨਜ਼ਰ ਨਹੀਂ ਆ ਰਿਹਾ।
ਹੇ ਖੁਦਾਏ, ਇਹ ਕਿਆ ਪ੍ਰਤ ਕੀਨਾ।
ਆਖਰ ਕਹਿੰਦੇ ਨੇ, ਹੇ ਖੁਦਾ, ਹੇ ਅੱਲਾਹ ਤਾਲਾ, ਇਹ ਤੂੰ ਕੀ ਖੇਡ ਕਰ ਦਿੱਤੀ ਸਾਡੇ ਨਾਲ, ਇਹ ਸਾਡੇ ਨਾਲ ਕੀ ਭਾਣਾ ਵਾਪਰਿਆ ਹੈ।
ਜਮਾਦਾਰ ਦੌਰਿਓ ਚਲ ਆਇਓ।
ਜਿਹੜਾ ਜਮਾਂਦਾਰ ਸੀ ਦਰੋਗਾ ਅਬਦੁੱਲਾ, ਇਹ ਵੱਡਾ ਦਰੋਗਾ ਸੀ, ਸਾਰੀ ਇਹਦੇ ਅੰਡਰ ਸੀ ਜਿਹੜੀ ਜੇਲ੍ਹ ਸੀ ਇਹ ਕੋਤਵਾਲੀ। ਇਹ ਬੜੀ ਦੌੜਿਆ ਆਇਆ, ਭੱਜਿਆ ਆਇਆ।
ਇਤ ਉਤ ਦੇਖਤ ਡਰ ਪਾਇਓ।
ਇੱਧਰ ਉੱਧਰ ਦੇਖਦਾ ਹੈ, ਚਾਰ ਚੁਫੇਰੇ ਨਿਗਾਹ ਮਾਰਦਾ ਹੈ ਤੇ ਬਾਹਲਾ ਜ਼ਿਆਦਾ ਡਰ ਗਿਆ।
ਕਿਮ ਨਿਕਸੇ ਅਚਰਜ ਕੋ ਮਾਨੋ।
ਹੁਣ ਮੰਨਦਾ ਹੈ ਅਚਰਜ ਵੀ ਕਿਵੇਂ ਨਿਕਲੇ ਨੇ, ਕਿਵੇਂ ਚਲੇ ਗਏ ਬਾਹਰ ਨਿਕਲ ਕੇ।
ਤਬ ਸਤਿਗੁਰ ਕੋ ਬੂਝਨ ਠਾਨੋ।
ਤਾਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਫਿਰ ਇਹਨੇ ਅਬਦੁੱਲੇ ਦਰੋਗੇ ਨੇ ਬੇਨਤੀ ਕੀਤੀ।
ਸਾਥੀ ਤੁਮਰੇ ਕਹਾਂ ਸਿਧਾਏ।
ਬੇਨਤੀ ਕਰਦਾ, ਮਹਾਰਾਜ ਆਪ ਦੇ ਜਿਹੜੇ ਸਾਥੀ ਸੀ ਉਹ ਕਿੱਥੇ ਚਲੇ ਗਏ?
ਲਿਹੋ ਬਤਾਏ ਨਤ ਸ਼ਾਓ ਰਿਸਾਏ।
ਮਹਾਰਾਜ ਸਾਨੂੰ ਦੱਸ ਦਿਓ ਤੁਹਾਡੇ ਸਾਥੀ ਕਿੱਥੇ ਗਏ ਨੇ, ਨਹੀਂ ਤਾਂ ਫਿਰ ਔਰੰਗਜ਼ੇਬ ਬਾਦਸ਼ਾਹ ਨੇ ਮੇਰੇ ਉੱਤੇ ਬੜਾ ਕ੍ਰੋਧ ਕਰਨਾ ਹੈ, ਗੁੱਸਾ ਕਰਨਾ ਹੈ, ਹੁੰਦਾ ਹੀ ਹੈ। ਹੁਣ ਜੇਲ੍ਹ ਦੇ ਵਿੱਚ ਦੋਸ਼ੀ ਬੰਦ ਹੋਣ, ਜੇਲਰ ਹੈ ਜਿਹੜਾ, ਉਹਨੂੰ ਪਤਾ ਹੀ ਨਾ ਲੱਗੇ ਕਿ ਦੋਸ਼ੀ ਜੇਲ੍ਹ ਦੇ ਵਿੱਚੋਂ ਛੱਡ ਨਿਕਲ ਕੇ ਚਲੇ ਗਏ ਨੇ। ਫਿਰ ਜਿਹੜੀ ਸਰਕਾਰ ਹੈ, ਭਾਵੇਂ ਰਾਜੇ ਸੀ, ਅੱਜ ਸਰਕਾਰਾਂ ਨੇ, ਉਹ ਫਿਰ ਕਦੋਂ ਚੰਗਾ ਸਮਝਦੇ ਨੇ? ਉਹ ਕਹਿੰਦੇ ਨੇ ਤੇਰੀ ਗਲਤੀ ਹੈ, ਤੂੰ ਕਿਉਂ ਭਜਾ ਦਿੱਤੇ? ਉਹਨੂੰ ਜ਼ਿਆਦਾ ਕਹਿੰਦੇ ਨੇ ਵੀ ਤੈਂ ਰਿਸ਼ਵਤ ਖਾਧੀ ਹੈ। ਇਉਂ ਫਿਰ ਇਹ ਜੋ ਦਰੋਗਾ ਜਿਹੜਾ ਬਹੁਤ ਡਰਦਾ ਹੈ।
ਸੁਨ ਭਾਖਿਓ ਲੈ ਗਇਓ ਖੁਦਾਏ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਦਰੋਗੇ, ਉਹਨਾਂ ਨੂੰ ਤਾਂ ਖੁਦਾ ਲੈ ਗਿਆ, ਅੱਲਾਹ ਤਾਲਾ ਲੈ ਗਿਆ ਹੈ।
ਤੁਮ ਤੇ ਨਹੀਂ ਕਸ਼ਟ ਕੋ ਪਾਏ।
ਕਿਉਂਕਿ ਉਹ ਜਿਹੜਾ ਕਸ਼ਟ ਸੀ ਤੁਹਾਡੇ ਕੋਲੋਂ, ਜੋ ਤੁਸੀਂ ਸਜ਼ਾਵਾਂ ਦੇਣੀਆਂ ਸੀ, ਤਸੀਹੇ ਦੇਣੇ ਸੀ, ਉਹ ਨਹੀਂ ਪਾਉਣਗੇ।
ਅਰ ਤਿਨ ਸੋ ਕਿਆ ਕਾਜ ਤੁਮਾਰੋ।
ਨਾਲ ਮਹਾਰਾਜ ਕਹਿੰਦੇ ਨੇ ਵੀ ਤੁਹਾਨੂੰ ਕੰਮ ਵੀ ਕੀ ਹੈ, ਜੇ ਸਿੱਖ ਚਲੇ ਗਏ ਨੇ ਕੈਦਖਾਨੇ ਜੇਲ੍ਹ ਦੇ ਵਿੱਚੋਂ, ਫਿਰ ਤੁਹਾਨੂੰ ਉਹਨਾਂ ਥਾਣੀ ਕੰਮ ਵੀ ਕੀ ਹੈ, ਕੀ ਕਰਾਉਣਾ ਹੈ?
ਕੀਨੋ ਪਕਰਨ ਸ਼ਾਓ ਹਮਾਰੋ।
ਕਿਉਂਕਿ ਔਰੰਗਜ਼ੇਬ ਬਾਦਸ਼ਾਹ ਨੇ ਤਾਂ ਸਾਨੂੰ ਪਕੜਿਆ ਹੈ, ਅਸਲੀ ਅਸੀਂ ਆਏ ਔਰੰਗਜ਼ੇਬ ਬਾਦਸ਼ਾਹ ਦੀ ਕੈਦ ਅੰਦਰ।
ਬੈਠੇ ਹਮ ਚਾਹੋ ਤਿਮ ਕਰੋ।
ਅਸੀਂ ਬੈਠੇ ਹਾਂ, ਜਿਵੇਂ ਵੀ ਤੁਹਾਡੀ ਇੱਛਾ ਹੈ, ਸਾਡੇ ਨਾਲ ਜੋ ਮਰਜ਼ੀ ਕਰੋ।
ਗਏ ਦਾਸ ਤੇ ਕਿਉ ਉਰ ਡਰੋ।
ਜਿਹੜੇ ਸਾਡੇ ਦਾਸ ਸੇਵਾਦਾਰ ਕੈਦ ਵਿੱਚੋਂ ਨਿਕਲ ਕੇ ਚਲੇ ਗਏ ਨੇ, ਉਹਨਾਂ ਦੇ ਕੋਲੋਂ ਕਿਉਂ ਡਰਨਾ ਹੈ? ਉਹਨਾਂ ਤੋਂ ਤੁਹਾਨੂੰ ਕਿਸ ਗੱਲ ਦਾ ਡਰ ਹੈ?
ਸੁਨ ਕਰ ਅਵਰੰਗ ਕੋ ਸੁਧ ਦੀਨ।
ਇਉਂ ਸੁਣ ਕਰਕੇ ਦਰੋਗੇ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਇਹ ਖਬਰ ਦੇ ਦਿੱਤੀ।
ਜਿਸ ਮੈਂ ਨਿਕਸ ਗਏ ਸਿਖ ਤੀਨ।
ਕੀ ਆਖਿਆ ਵੀ ਮਹਾਰਾਜ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖਾਂ ਸਮੇਤ ਕੈਦ ਕੀਤੇ ਹੋਏ ਸੀ, ਉਹਨਾਂ ਸਿੱਖਾਂ ਦੇ ਵਿੱਚੋਂ ਤਿੰਨ ਸਿੱਖ ਕੈਦਖਾਨੇ ਵਿੱਚੋਂ ਨਿਕਲ ਕੇ ਚਲੇ ਗਏ।
ਰਹੇ ਕਿਵਾਰ ਭਿਰੇ ਤਿਮ ਤਾਰੇ।
ਔਰ ਉਸੇ ਤਰ੍ਹਾਂ ਦਰਵਾਜ਼ੇ ਵੀ ਭਿੜੇ ਰਹੇ ਤੇ ਜਿੰਦੇ ਵੀ ਲੱਗੇ ਰਹੇ।
ਨਹੀਂ ਪਾਹਰੂ ਕਿਨੈ ਨਿਹਾਰੇ।
ਜਿਹੜੇ ਪਹਿਰੇਦਾਰ ਵੀ ਖੜ੍ਹੇ ਸਨ, ਪਹਿਰੇਦਾਰਾਂ ਨੇ ਵੀ ਕਿਸੇ ਨੇ ਨਹੀਂ ਦੇਖਿਆ ਕਿ ਕਿੱਧਰ ਨੂੰ ਗਏ, ਕਿਵੇਂ ਗਏ।
ਇਮ ਸੁਨ ਕੋਪ ਨਰੰਗੇ ਕਰਿਓ।
ਇਉਂ ਸੁਣ ਕਰਕੇ ਔਰੰਗਜ਼ੇਬ ਬਾਦਸ਼ਾਹ ਬਹੁਤ ਕ੍ਰੋਧ ਵਿੱਚ, ਗੁੱਸੇ ਵਿੱਚ ਆ ਜਾਂਦਾ ਹੈ।
ਜਮਾਦਾਰ ਕੇ ਸੰਗ ਉਚਰਿਓ।
ਇਹ ਜਮਾਂਦਾਰ ਦਰੋਗੇ ਅਬਦੁੱਲੇ ਨੂੰ ਔਰੰਗਜ਼ੇਬ ਫਿਰ ਕ੍ਰੋਧ ਵਿੱਚ, ਗੁੱਸੇ 'ਚ ਆ ਕੇ ਬੋਲਦਾ ਹੈ।
ਮਿਲਿਓ ਹੋਏ ਤਿਨ ਸੰਗ ਸਿਪਾਹੀ।
ਕਹਿਣ ਲੱਗਿਆ, ਦਰੋਗੇ, ਜੇ ਤੂੰ ਨਹੀਂ ਮਿਲਿਆ ਹੋਇਆ ਤਾਂ ਜਿਹੜੇ ਤੇਰੇ ਸਿਪਾਹੀ ਨੇ ਉਹ ਜ਼ਰੂਰ ਗੁਰੂ ਕਿਆਂ ਨਾਲ ਮਿਲੇ ਵੇ ਹੋਣਗੇ, ਉਹਨਾਂ ਦੇ ਨਾਲ ਜ਼ਰੂਰ ਮਸ਼ਵਰਾ ਕੀਤਾ ਹੋਣਾ ਜਾਂ ਰਿਸ਼ਵਤ ਲਈ ਹੋਣੀ।
ਧਨ ਹਿਤ ਲੋਭ ਕੀਨ ਮਨ ਮਾਹੀ।
ਉਹਨਾਂ ਨੇ ਧਨ ਦੇ, ਮਾਇਆ ਦੇ ਲੋਭ ਦੇ ਵਿੱਚ ਆ ਕੇ ਸਿੱਖਾਂ ਨੂੰ ਬਾਹਰ ਕੱਢ ਦਿੱਤਾ ਹੈ।
ਤੁਮੈ ਜਲਾਦਨ ਤੇ ਮਰਵਾਊਂ।
ਆਖਰ ਗੁੱਸੇ ਵਿੱਚ ਕਹਿਣ ਲੱਗਿਆ ਵੀ ਹੁਣ ਮੈਂ ਤੁਹਾਨੂੰ ਬਖਸ਼ਾਂਗਾ ਨਹੀਂ, ਤੁਹਾਨੂੰ ਵੀ ਜਲਾਦਾਂ ਦੇ ਪੇਸ਼ ਪਾ ਦਿਆਂਗਾ, ਮਰਵਾਵਾਂਗਾ।
ਜੇਕਰ ਪੇਵ ਦੋਸ਼ ਕੋ ਪਾਊ।
ਅਗਰ ਜਦੋਂ ਮੈਂ ਹੁਣ ਪਹਿਲਾਂ ਤਹਿਕੀਕਾਤ ਕਰ ਲਵਾਂ, ਪੂਰੀ CID ਜਿਵੇਂ ਆਪਾਂ ਕਹਿੰਦੇ ਹਾਂ, ਪਤਾ ਕਰ ਲਵਾਂ ਵੀ ਜੇ ਦੋਸ਼ ਨਿਕਲਿਆ ਆ ਕਿ ਤੁਸੀਂ ਜਾਂ ਤੇਰੇ ਸਿਪਾਹੀਆਂ ਨੇ ਰਿਸ਼ਵਤ ਲਈ ਹੈ, ਰਿਸ਼ਵਤ ਲੈ ਕੇ ਸਿੱਖਾਂ ਨੂੰ ਕੈਦਖਾਨੇ ਵਿੱਚੋਂ ਛੱਡ ਦਿੱਤਾ, ਤਾਂ ਫਿਰ ਜਲਾਦਾਂ ਦੇ ਪੇਸ਼ ਪਾ ਦਿਆਂਗਾ, ਫਿਰ ਸਜ਼ਾ ਦੇ ਕੇ ਮਰਵਾ ਦਿਆਂਗਾ। ਇਹ ਔਰੰਗਜ਼ੇਬ ਨੇ ਆਖਿਆ ਹੈ।
ਪਾਏ ਤਰਾਸ ਕੋ ਕਹਿ ਕਰ ਬੰਦ।
ਇਉਂ ਬੜਾ ਡਰ ਕਰਕੇ ਦਰੋਗੇ ਨੇ ਹੱਥ ਬੰਨ੍ਹ ਲਏ ਹਨ ਔਰੰਗਜ਼ੇਬ ਦੇ ਅੱਗੇ।
ਖਤਾਵੰਦ ਲਖ ਕਰੋ ਨਿਕੰਦ।
ਕਹਿਣ ਲੱਗਿਆ, ਮੈਨੂੰ ਖਤਾਵੰਦ ਹੁੰਦਾ ਹੈ ਵੀ ਜਿਹੜਾ ਖਤਾ, ਗਲਤੀ ਕੀਤੀ ਵੀ ਹੋਵੇ। ਕਹਿਣ ਲੱਗਿਆ, ਜਹਾਂ ਪਨਾਹ ਬਾਦਸ਼ਾਹ, ਅਗਰ ਮੈਂ ਖਤਾਵੰਦ ਹੋਇਆ, ਭਾਵ ਦੋਸ਼ੀ ਹੋਇਆ, ਮੈਂ ਗਲਤੀ ਕੀਤੀ ਹੋਈ,
ਸਿਹਤ ਕੁਟੰਬ ਦੀਜੈ ਫਾਂਸੀ।
ਤਾਂ ਮੈਨੂੰ ਸਮੇਤ ਪਰਿਵਾਰ ਦੇ ਫਾਂਸੀ ਦੇ ਦੇਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਦਰੋਗੇ ਨੇ ਵੀ ਔਰੰਗਜ਼ੇਬ ਨੂੰ ਸੱਚ ਜਚਾਉਣ ਵਾਸਤੇ, ਸੱਚ ਦੱਸਣ ਵਾਸਤੇ ਕਹਿਣ ਲੱਗਿਆ ਕਿ ਆਪ ਤਹਿਕੀਕਾਤ ਕਰੋ, ਸਾਰੀ ਗੱਲ ਦਾ ਖੁਰਾ ਖੋਜ ਲੱਭੋ। ਅਗਰ ਇਹ ਗੱਲ ਤੁਹਾਨੂੰ ਮਿਲ ਗਈ ਕਿ ਮੈਂ ਖਤਾਵੰਦ ਹਾਂ, ਮੈਂ ਗਲਤੀ ਕੀਤੀ ਹੈ, ਮੈਂ ਰਿਸ਼ਵਤ ਲਈ ਜਾਂ ਮੇਰੇ ਨੌਕਰਾਂ ਨੇ ਰਿਸ਼ਵਤ ਲਈ ਹੈ, ਤਾਂ ਸਿੱਖ ਕੈਦਖਾਨੇ ਵਿੱਚੋਂ ਬਾਹਰ ਗਏ ਨੇ, ਤਾਂ ਮੇਰੇ ਸਮੇਤ, ਮੇਰੇ ਪਰਿਵਾਰਾਂ ਸਮੇਤ ਸਾਨੂੰ ਫਾਹੇ ਟੰਗ ਦੇਣਾ।
ਕਹਾ ਕਰੈ ਅਜਮਤ ਜਿਨ ਪਾਸੀ।
ਫੇਰ ਅਗਲੀ ਗੱਲ ਇਹ ਦਰੋਗੇ ਨੇ ਬੋਲੀ, ਕਹਿਣ ਲੱਗਿਆ, ਜਹਾਂਪਨਾਹ ਬਾਦਸ਼ਾਹ, ਵੀ ਅਸੀਂ ਕੀ ਕਰੀਏ ਜਿਨ੍ਹਾਂ ਦੇ ਕੋਲ ਅਜ਼ਮਤ ਹੈ, ਜਿਨ੍ਹਾਂ ਦੇ ਕੋਲ ਇਹ ਕਰਾਮਾਤ ਸ਼ਕਤੀ ਹੈ। ਕਿਉਂਕਿ ਇਸਲਾਮ ਧਰਮ ਦੇ ਵਿੱਚ ਮੁਸਲਮਾਨ ਲੋਕ ਕਰਾਮਾਤ ਸ਼ਕਤੀ ਨੂੰ ਬਹੁਤ ਜ਼ਿਆਦਾ ਮੰਨਦੇ ਨੇ। ਜਿਹੜਾ ਸਿੱਖ ਧਰਮ ਦੇ ਵਿੱਚ ਬਹੁਤ ਫਰਕ ਹੈ ਉਹਨਾਂ ਗੱਲਾਂ ਦਾ, ਉਹਨਾਂ ਵਿਚਾਰਾਂ ਦਾ। ਇਹਨਾਂ ਦੇ ਵਿੱਚ ਕਾਲਾ ਇਲਮ, ਇਹਨਾਂ ਦੇ ਵਿੱਚ ਮੰਤਰ, ਕਾਲੇ ਮੰਤਰ, ਐਰਾ ਵਗੈਰਾ ਬਹੁਤ ਕੁਛ ਇਹਨਾਂ ਦੇ ਜਿਹੜੇ ਕਾਜੀ ਲੋਕ ਨੇ, ਪੀਰ ਲੋਕ ਨੇ, ਇਹੋ ਜਿਹਾ ਕੁਛ ਬਹੁਤ ਕਰਦੇ ਨੇ। ਸੋ ਇਸ ਕਰਕੇ ਇਹ ਗੱਲ ਦਰੋਗੇ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਕਹੀ ਕਿ ਜਦੋਂ ਉਹਨਾਂ 'ਚ ਕਰਾਮਾਤ ਹੈ, ਉਹ ਸ਼ਕਤੀ ਹੈ, ਉਹ ਤਾਂ ਸ਼ਕਤੀ ਦੇ ਨਾਲ ਗਏ ਨੇ, ਸਾਡੇ ਵੱਸ ਦੀ ਗੱਲ ਨਹੀਂ ਹੈ।
ਸੁਨ ਅਵਰੰਗ ਕੇ ਹੋਇਸ ਸ਼ੋਹ।
ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਦਰੋਗੇ ਕੋਲੋਂ ਇਹ ਗੱਲ ਸੁਣੀ ਵੀ ਕਰਾਮਾਤ ਸ਼ਕਤੀ ਨਾਲ ਗਏ ਹੋਣੇ, ਤਾਂ ਉਹਦੇ ਮਨ ਦੇ ਵਿੱਚ ਸ਼ੋਭ, ਹੋਰ ਜ਼ਿਆਦਾ ਮਨ ਦੇ ਵਿੱਚ ਚੀਸ ਵੱਜੀ, ਮਨ ਦੇ ਵਿੱਚ ਸ਼ੋਭ ਪਿਆ।
ਕਹਿਓ ਲਿਓ ਦ੍ਰਿੜ ਪਿੰਜਰਾ ਲੋਹ।
ਫਿਰ ਕਹਿਣ ਲੱਗਿਆ ਗੁੱਸੇ ਵਿੱਚ ਆ ਕੇ ਵੀ ਠੀਕ ਹੈ, ਹੁਣ ਤਾਂ ਸਿੱਖ ਨਿਕਲ ਕੇ ਗਏ ਨੇ, ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾ ਨਿਕਲ ਕੇ ਚਲੇ ਜਾਣ। ਫਿਰ ਕਹਿਣ ਲੱਗਿਆ, ਹੁਣ ਲੋਹੇ ਦਾ ਪਿੰਜਰਾ ਤਿਆਰ ਕਰੋ।
ਇਸ ਮੈਂ ਹਿੰਦਨ ਗੁਰੂ ਬਿਠਾਵੋ।
ਜਿਸ ਲੋਹੇ ਦੇ ਪਿੰਜਰੇ ਦੇ ਵਿੱਚ ਹਿੰਦੂਆਂ ਦੇ ਗੁਰੂ, ਭਾਵ ਕਿ ਸਾਧ ਸੰਗਤ ਜੀ, ਉਸ ਸਮੇਂ ਦੋ ਹੀ ਧਰਮ ਮੰਨੇ ਜਾਂਦੇ ਸੀ, ਹਿੰਦੂ ਤੇ ਮੁਸਲਮਾਨ। ਸਿੱਖ ਧਰਮ ਦੀ ਨੀਂਵ ਧੰਨ ਗੁਰੂ ਨਾਨਕ ਮਹਾਰਾਜ ਨੇ ਰੱਖੀ ਸੀ। ਪੂਰਨ ਤੌਰ ਤੇ ਸਮਾਜ ਦੇ ਅੰਦਰ ਸਿੱਖ ਧਰਮ ਲੋਕਾਂ ਦੇ ਵਿੱਚ ਪ੍ਰਚਲਿਤ ਨਹੀਂ ਸੀ ਹੋਇਆ। ਫਿਰ ਕਲਗੀਧਰ ਮਹਾਰਾਜ ਨੇ ਖਾਲਸਾ ਸਾਜਿਆ। ਹਾਂ, ਜਿਹੜੇ ਸਿੱਖ ਬਣ ਜਾਂਦੇ ਸੀ, ਗੁਰੂ ਨੂੰ ਮੰਨਦੇ ਸੀ, ਗੁਰੂ ਦੇ ਲੜ ਲੱਗੇ ਸੀ, ਉਹਨਾਂ ਨੂੰ ਵੀ ਪਤਾ ਸੀ ਕਿ ਅਸੀਂ ਸਿੱਖ ਹਾਂ, ਅਸੀਂ ਸਿੱਖ ਧਰਮ ਦੇ ਵਿੱਚ ਹਾਂ। ਆਮ ਦੁਨੀਆ, ਆਮ ਲੋਕ ਦੋ ਹੀ ਧਰਮ ਮੰਨਦੇ ਸੀ, ਹਿੰਦੂ ਤੇ ਮੁਸਲਮਾਨ। ਇਸੇ ਕਰਕੇ ਔਰੰਗਜ਼ੇਬ ਬਾਦਸ਼ਾਹ ਤਾਂ ਇਹ ਸਮਝਦਾ ਹੀ ਇਹੀ ਸੀ, ਕਿਉਂਕਿ ਮਹਾਰਾਜ ਰਾਖੀ ਹੀ ਹਿੰਦੂਆਂ ਦੀ ਕਰਨ ਗਏ ਸੀ, ਤਿਲਕ ਤੇ ਜੰਝੂ ਦੀ ਰੱਖਿਆ ਕਰਨ ਵਾਸਤੇ। ਇਉਂ ਇਸ ਕਰਕੇ ਬਾਕੀ ਸਾਰੇ ਵੀ ਇਹੀ ਗੱਲਾਂ ਕਹਿੰਦੇ ਸੀ। ਔਰੰਗਜ਼ੇਬ ਕਹਿਣ ਲੱਗਿਆ ਵੀ ਹਿੰਦੂਆਂ ਦਾ ਗੁਰੂ ਕਿਤੇ ਨਿਕਲ ਕੇ ਨਾ ਚਲਿਆ ਜਾਵੇ, ਲੋਹੇ ਦਾ ਪਿੰਜਰਾ ਤਿਆਰ ਕਰੋ।
ਸ਼੍ਰੰਖਲ ਭੇਰੋ ਕੁਲਫ ਲਗਾਵੋ।
ਸ਼੍ਰਿੰਖਲ ਭਾਵ ਕਿ ਬੜੇ ਮੋਟੇ ਕੁੰਡੇ ਲਾ ਕੇ, ਸੰਗਲ ਪਾ ਕੇ ਫਿਰ ਵੱਡੇ ਵੱਡੇ ਜਿੰਦੇ ਲਾ ਦਿਓ।
ਕਰੋ ਤੰਗ ਚੌਕਸ ਰਹਿ ਖਰੇ।
ਉਹਦੇ ਵਿੱਚ ਤੰਗ ਕਰੋ, ਚੌਕਸ ਰਹਿਣਾ, ਖੜ੍ਹਾ ਕੇ ਰੱਖਣੇ ਨੇ। ਆਪਾਂ ਕਈ ਵਾਰੀ ਫੋਟੋਆਂ ਦੇਖਦੇ ਹਾਂ ਸਾਧ ਸੰਗਤ ਜੀ ਬਣੀਆਂ ਹੋਈਆਂ, ਗੋਲ ਪਿੰਜਰਾ ਹੁੰਦਾ ਹੈ, ਗੋਲ ਪਿੰਜਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੈਠੇ ਹੁੰਦੇ ਨੇ।
ਪਰ ਜਦੋਂ ਅਸੀਂ ਇਹ ਇਤਿਹਾਸ ਜੋ ਸੁਣ ਰਹੇ ਹਾਂ ਖੜ੍ਹੇ, ਇੱਥੇ ਸਪਸ਼ਟ ਲਿਖਿਆ ਕਿ ਮਹਾਰਾਜ ਨੂੰ ਖੜ੍ਹੇ ਕੀਤਾ ਗਿਆ, ਬਿਠਾਇਆ ਨਹੀਂ ਗਿਆ। ਖੜ੍ਹਾ ਕੇ ਫਿਰ ਓਨੇ ਦਾ ਓਨਾ ਗੋਲ ਪਿੰਜਰਾ, ਵੱਡਾ ਪਿੰਜਰਾ ਨਹੀਂ ਸੀ, ਸਿਰਫ ਜਿਹਦੇ ਵਿੱਚ ਖੜ੍ਹ ਸਕਦੇ ਸਨ। ਉਹਦੇ ਅੰਦਰ ਅੰਦਰ ਨੂੰ ਸੂਏ ਲੱਗੇ ਹੋਏ ਸੀ ਵੀ ਜੇ ਟੇਢੇ ਹੋਣ ਉੱਧਰੋਂ ਵੀ ਸੂਆ ਵੱਜੇ, ਇੱਧਰ ਹੋਣ ਇੱਧਰੋਂ ਵੀ ਸੂਆ ਵੱਜੇ, ਪਿੱਛੇ ਢੂਹ ਨਾ ਲਾਉਣ, ਮੂਹਰੇ ਪਾਸੇ ਵੀ ਹੱਥ ਨਾ ਲਾਉਣ। ਚਾਰ ਚੁਫੇਰੇ ਅੰਦਰ ਨੂੰ ਕਿੱਲਾਂ ਲਾ ਕੇ ਤਿੱਖੀਆਂ, ਤੇ ਅੱਧਾ ਪੂਰਾ ਖੁੱਲ੍ਹਦਾ ਸੀ, ਉਹਦੇ ਵਿੱਚ ਖੜ੍ਹਾ ਕਰਕੇ ਦੂਏ ਪਾਸਿਓਂ ਮੋੜ ਕੇ ਬੰਦ ਕਰ ਦਿੰਦੇ ਸੀ। ਮਹਾਰਾਜ ਉਸ ਪਿੰਜਰੇ ਦੇ ਵਿੱਚ ਖੜ੍ਹਾਉਣ ਵਾਸਤੇ ਹੁਕਮ ਕੀਤਾ ਹੈ।
ਆਠੋ ਜਾਮ ਦ੍ਰਿਸ਼ਟ ਮੈਂ ਕਰੇ।
ਅੱਠੇ ਹੀ ਪਹਿਰ ਮਹਾਰਾਜ ਖੜ੍ਹੇ ਰਹਿਣ ਤੇ ਦ੍ਰਿਸ਼ਟੀ ਰੱਖਣੀ ਹੈ, ਨਿਗਾਹ ਰੱਖਣੀ ਹੈ।
ਅਸ ਨੈ ਹੋਏ ਨਿਕਸ ਕਰ ਜਾਹੇ।
ਕਿਤੇ ਐਸੀ ਨਾ ਗੱਲ ਹੋਵੇ ਕਿ ਗੁਰੂ ਨਿਕਲ ਕੇ ਚਲਿਆ ਜਾਵੇ ਪਿੰਜਰੇ ਦੇ ਵਿੱਚੋਂ।
ਇਸ ਬਿਨ ਸ਼ਰ੍ਹਾ ਚਲੈ ਜਗ ਨਾਹੇ।
ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਤੋਂ ਬਿਨਾਂ ਜਗਤ ਦੇ ਵਿੱਚ ਜਿਹੜੀ ਮੈਂ ਇਸਲਾਮ ਧਰਮ, ਆਪਣੀ ਮੁਸਲਮਾਨੀ ਸ਼ਰ੍ਹਾ, ਮੁਸਲਮਾਨੀ ਮਰਯਾਦਾ ਚਲਾਉਣੀ ਚਾਹੁੰਦਾ ਹਾਂ ਕਿ ਇਕੱਲੇ ਹੀ ਮੁਸਲਮਾਨ ਹੋਣ ਹਿੰਦੁਸਤਾਨ ਦੇ ਵਿੱਚ, ਇਹਨਾਂ ਤੋਂ ਬਿਨਾਂ ਉਹ ਚੱਲਣੀ ਨਹੀਂ ਹੈ। ਇਹ ਗੱਲ ਕਿਉਂ ਕਹਿੰਦਾ ਸੀ? ਇਹ ਤਾਂ ਕਹਿੰਦਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਮੁਸਲਮਾਨ ਬਣਾ ਕੇ ਤਾਂ ਸਾਰਿਆਂ ਨੇ ਆਪ ਹੀ ਮੁਸਲਮਾਨ ਬਣ ਜਾਣਾ। ਕਿਉਂ ਮਹਾਰਾਜ ਨੇ ਇਹ ਗੱਲ ਲਿਖ ਕੇ ਦਿੱਤੀ ਹੋਈ ਸੀ, ਇਹਦੇ ਕੋਲ ਪੱਤਰਕਾ ਆਈ ਹੋਈ ਸੀ ਔਰੰਗਜ਼ੇਬ ਕੋਲ, ਜਿਹੜੀ ਪੱਤਰਕਾ ਕਸ਼ਮੀਰ ਦੇ ਪੰਡਤਾਂ ਨੇ ਸਤਿਗੁਰਾਂ ਕੋਲੋਂ ਲਿਖਾਈ ਸੀ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਨੇ, ਅਗਰ ਜੇ ਇਸਲਾਮ ਧਰਮ ਨੂੰ ਕਬੂਲ ਕਰਦੇ ਨੇ, ਅਸੀਂ ਬਾਕੀ ਸਾਰੇ ਆਪ ਹੀ ਮੁਸਲਮਾਨ ਬਣ ਜਾਵਾਂਗੇ। ਵੀ ਅਗਰ ਜੇ ਇਹ ਨਾ ਮੁਸਲਮਾਨ ਬਣੇ ਤਾਂ ਅਸੀਂ ਵੀ ਮੁਸਲਮਾਨ ਨਹੀਂ ਬਣਨਾ। ਸੋ ਹੋਇਆ ਵੀ ਇਸੇ ਤਰ੍ਹਾਂ ਹੀ ਸੀ ਕਿ ਮਹਾਰਾਜ ਨੇ ਇਹਦਾ ਧਰਮ ਕਬੂਲ ਨਹੀਂ ਕੀਤਾ, ਇਸ ਕਰਕੇ ਫਿਰ ਸਾਰੇ ਦੇ ਸਾਰੇ ਬਚ ਗਏ।
ਇਕ ਉਮਰਾਵ ਸੰਗ ਕਰ ਦਿਓ।
ਇਸ ਤਰ੍ਹਾਂ ਦਰੋਗੇ ਦੇ ਨਾਲ ਇੱਕ ਜਰਨੈਲ ਵੀ ਭੇਜਿਆ ਹੈ।
ਗੁਰ ਢਿਗ ਆਏ ਕਹਿਤ ਸੋ ਭਇਓ।
ਗੁਰੂ ਸਤਿਗੁਰੂ ਮਹਾਰਾਜ ਦੇ ਕੋਲ ਜਰਨੈਲ ਵੀ ਆ ਜਾਂਦਾ ਤੇ ਦਰੋਗਾ ਵੀ ਆ ਜਾਂਦਾ ਹੈ। ਪਾਤਸ਼ਾਹ ਨੂੰ ਕਹਿੰਦੇ ਹਨ,
ਕਿਉ ਹਠ ਧਰੋ ਸ਼ਾਹ ਕੇ ਸਾਥ।
ਇਹ ਜਿਹੜਾ ਉਮਰਾਓ ਜਰਨੈਲ ਸੀ, ਮਹਾਰਾਜ ਨੂੰ ਕਹਿੰਦਾ ਵੀ ਤੁਸੀਂ ਕਿਉਂ ਹਠ ਕਰਦੇ ਹੋ ਔਰੰਗਜ਼ੇਬ ਬਾਦਸ਼ਾਹ ਦੇ ਨਾਲ, ਤੁਸੀਂ ਕਿਉਂ ਹਠ ਬੰਨ੍ਹ ਰੱਖਿਆ ਹੈ? ਇਹ ਗੱਲਾਂ ਸਤਿਗੁਰੂ ਮਹਾਰਾਜ ਜੀ ਨੂੰ ਆਖਣ ਲੱਗੇ।
ਜੋ ਬੜ ਹਠੀ ਜਗਤ ਸਭ ਨਾਥ।
ਜਿਹੜਾ ਸਾਰੇ ਜਗਤ ਹਿੰਦੁਸਤਾਨ ਦਾ ਰਾਜਾ ਹੈ, ਬਾਦਸ਼ਾਹ ਹੈ, ਉਹ ਬੜਾ ਹਠ ਵਾਲਾ ਹੈ, ਕ੍ਰੋਧੀ ਹੈ।
ਮਾਨੋ ਸ਼ਰ੍ਹਾ ਦੇ ਵਡਿਆਈ।
ਜੇ ਤੁਸੀਂ ਸ਼ਰ੍ਹਾ ਦੇ ਵਿੱਚ ਆ ਜਾਵੋਗੇ ਤਾਂ ਔਰੰਗਜ਼ੇਬ ਬਾਦਸ਼ਾਹ ਤੁਹਾਨੂੰ ਵੱਡੀ ਵਡਿਆਈ ਦੇਵੇਗਾ।
ਨਾਇ ਤਾਂ ਦੇਹ ਪਿੰਜਰੇ ਪਾਈ।
ਨਹੀਂ ਤਾਂ ਪਿੰਜਰੇ ਦੇ ਵਿੱਚ ਪਾ ਦੇਣਾ ਹੈ। ਅਜੇ ਤੁਸੀਂ ਪਿੰਜਰੇ 'ਚ ਨਹੀਂ ਪਾਏ ਹੋ, ਕੋਤਵਾਲੀ 'ਚ ਬੰਦ ਕੀਤੇ ਹੋਏ ਹੋ। ਹੁਣ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਹੁਣ ਪਿੰਜਰੇ ਦੇ ਵਿੱਚ ਬੰਦ ਕਰਨਾ ਹੈ।
ਸੁਨ ਗੁਰ ਕਹਿਓ ਧਰਮ ਜਿਸ ਜਿਸ ਕੋ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹ ਔਰੰਗਜ਼ੇਬ ਵੱਲੋਂ ਕਹੀਆਂ ਗੱਲਾਂ ਇਹ ਜਰਨੈਲ ਉਮਰਾਵ ਦੇ ਕੋਲੋਂ ਸੁਣ ਕੇ ਇਹ ਬਚਨ ਕਰਦੇ ਹਨ। ਬੱਚਿਆਂ ਨੂੰ ਥੱਲੇ ਭੇਜੋ।
ਧਰਮ ਨਿਬਾਹੇ ਤਿਸ ਕੋ।
ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਭਾਈ, ਹਰ ਇੱਕ ਨੂੰ ਆਪੋ ਆਪਣਾ ਧਰਮ ਪਿਆਰਾ ਹੈ। ਸਾਰੇ ਆਪੋ ਆਪਣੇ ਧਰਮ ਨੂੰ ਧਾਰਨ ਕਰਦੇ ਨੇ, ਆਪਣੇ ਧਰਮ ਨੂੰ ਨਿਭਾਉਂਦੇ ਹਨ।
ਹਮ ਤੋ ਕਬਹੂ ਨ ਮਾਨੈ ਏਹੋ।
ਮਹਾਰਾਜ ਕਹਿਣ ਲੱਗੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਜਰਨੈਲ ਨੂੰ ਕਹਿੰਦੇ ਨੇ ਕਿ ਅਸੀਂ ਇਹ ਗੱਲ ਨਹੀਂ ਮੰਨਾਂਗੇ ਜਿਹੜੀ ਔਰੰਗਜ਼ੇਬ ਬਾਦਸ਼ਾਹ ਕਹਿੰਦਾ ਕਿ ਇਸਲਾਮ ਧਰਮ ਵਿੱਚ ਆ ਜਾਓ।
ਜਥਾ ਕਰੈ ਤਿਮ ਕਰਬੇ ਦੇਹੋ।
ਇਸ ਤਰ੍ਹਾਂ ਮਹਾਰਾਜ ਨੇ ਜਰਨੈਲ ਨੂੰ ਇਹ ਗੱਲ ਕਹਿ ਦਿੱਤੀ ਉਮਰਾਓ ਨੂੰ ਵੀ ਜਿਵੇਂ ਵੀ ਮਰਜ਼ੀ ਔਰੰਗਜ਼ੇਬ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ। ਜੇ ਉਹ ਸਾਨੂੰ ਪਿੰਜਰੇ 'ਚ ਪਾਉਣਾ ਚਾਹੁੰਦਾ, ਪਿੰਜਰੇ 'ਚ ਪਾ ਲਵੇ। ਆ ਕੋਈ ਜਾ ਕੇ ਨਾ ਬੱਚਿਆਂ ਨੂੰ ਇੱਥੋਂ ਕਹੋ, ਇਹਨਾਂ ਨੂੰ ਖੁੱਲ੍ਹੇ ਛੱਡ ਰੱਖੇ ਨੇ। ਸੋ ਇਸ ਤਰ੍ਹਾਂ ਵੀ ਜਾ ਕਰਕੇ ਕਹੋ ਔਰੰਗਜ਼ੇਬ ਨੂੰ ਵੀ ਜੇ ਸਾਨੂੰ ਪਿੰਜਰੇ 'ਚ ਪਾਉਣਾ ਚਾਹੁੰਦਾ ਹੈ ਤਾਂ ਪਿੰਜਰੇ 'ਚ ਪਾਵੇ, ਜੇ ਹੋਰ ਵੀ ਕੋਈ ਸਜ਼ਾ ਦੇਣੀ ਚਾਹੁੰਦਾ ਤਾਂ ਸਜ਼ਾ ਦੇ ਸਕਦਾ ਹੈ।
ਤੁਰਕਨ ਤੇਜ ਅੰਤ ਅਬ ਆਇਓ।
ਕਿਉਂਕਿ ਤੁਰਕਾਂ ਦਾ ਜਿਹੜਾ ਤੇਜ ਪ੍ਰਤਾਪ ਹੈ, ਵੀ ਤੇਜ ਰਾਜ ਹੈ ਜਿਹੜਾ ਤੁਰਕਾਂ ਦਾ ਹਿੰਦੁਸਤਾਨ ਤੇ, ਉਹਦਾ ਹੁਣ ਅੰਤ ਆ ਗਿਆ। ਹੁਣ ਤੁਰਕਾਂ ਦੇ ਰਾਜ ਨੇ ਖਤਮ ਹੋ ਜਾਣਾ ਹੈ। ਮਹਾਰਾਜ ਇਹ ਬਚਨ ਕਰਦੇ ਹਨ।
ਜਿਸ ਤੇ ਅਸ ਕਰ ਮਨ ਬਿਰਮਾਇਓ।
ਇਸ ਕਰਕੇ ਤੁਰਕਾਂ ਦਾ ਰਾਜ ਖਤਮ ਹੋਣ ਕਰਕੇ ਹੀ ਇਹ ਔਰੰਗਜ਼ੇਬ ਦਾ ਜਿਹੜਾ ਮਨ ਹੈ ਉਹ ਭਰਮ ਦੇ ਵਿੱਚ ਪਿਆ ਹੋਇਆ ਹੈ। ਉਹਦਾ ਮਨ ਇਸ ਕਰਕੇ ਬਦਲਿਆ ਹੋਇਆ, ਪੁੱਠਾ ਹੋਇਆ ਹੋਇਆ। ਸਾਡੇ ਉੱਤੇ ਤਾਂ ਹੀ ਇੰਨੀ ਸਖਤੀ ਕਰ ਰਿਹਾ ਕਿਉਂਕਿ ਇਹਦੇ ਰਾਜ ਤੇਜ ਦਾ ਖਾਤਮਾ ਹੋਣਾ ਹੈ।
ਜਰਾਂ ਉਖਾਰੈ ਨੀਵ ਤੁਮਾਰੀ।
ਪਾਤਸ਼ਾਹੀ ਜਰਨੈਲ ਨੂੰ ਸਿੱਧੇ ਹੀ ਕਹਿ ਰਹੇ ਨੇ ਵੀ ਤੁਹਾਡੀਆਂ ਜੜ੍ਹਾਂ ਪੁੱਟੀਆਂ ਜਾਣੀਆਂ ਨੇ, ਨੀਂਵ ਤੁਰਕਾਂ ਦੇ ਰਾਜ ਦੀ ਜੜ ਪੁੱਟ ਦੇਣੀ ਹੈ, ਖਤਮ ਕਰ ਦੇਣੀ ਹੈ।
ਗੇਰੈ ਸਾਗਰ ਖਾਰ ਮਝਾਰੀ।
ਮਹਾਰਾਜ ਕਹਿੰਦੇ ਖਾਰੇ ਸਾਗਰ, ਖਾਰੇ ਸਮੁੰਦਰ ਦੇ ਵਿੱਚ ਸੁੱਟ ਦਿਆਂਗੇ ਜੜ੍ਹਾਂ ਪੁੱਟ ਕੇ। ਇਹ ਬਚਨ ਹੈ ਵੀ ਸੱਚੇ ਨੇ। 750 ਸਾਲ ਤੁਰਕਾਂ ਦਾ ਰਾਜ ਰਿਹਾ ਹਿੰਦੁਸਤਾਨ ਤੇ, 750 ਸਾਲ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ, ਚਾਰੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ ਸ਼ਹੀਦੀ, ਖਾਲਸੇ ਪੰਥ ਨੇ, ਬੰਦਾ ਸਿੰਘ ਬਹਾਦਰ ਨੇ ਕਲਗੀਧਰ ਮਹਾਰਾਜ ਦਾ ਥਾਪੜਾ ਲੈ ਕੇ ਝੰਡੇ ਝੁਲਾ ਦਿੱਤੇ, ਤੁਰਕਾਂ ਦਾ ਰਾਜ ਪੁੱਟ ਕੇ ਖਾਰੇ ਸਮੁੰਦਰ 'ਚ ਸੁੱਟ ਦਿੱਤਾ। ਮੁੜ ਕੇ ਤੁਰਕ ਕੋਈ ਵੀ ਕਿੱਥੇ ਸ਼ਾਹ ਸਿਕੰਦਰ, ਨਾਦਰ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਆ ਖਾਨ ਫਰੁਖਸ਼ੀਅਰ ਵਰਗੇ ਬਾਰ-ਬਾਰ ਹਮਲੇ ਕਰਦੇ ਆਉਂਦੇ ਸੀ, ਉਹ ਮੁੜ ਕੇ ਹਮਲਾ ਨਹੀਂ ਕਰ ਸਕੇ ਹਨ। ਹਿੰਦੁਸਤਾਨ ਵੱਲ ਝਾਕ ਨਹੀਂ ਸਕੇ, ਕਿਉਂਕਿ ਖਾਲਸੇ ਪੰਥ ਨੇ ਪੰਜਾਬ ਦੇ ਵਿੱਚ ਤੇਜ ਰਾਜ ਬਣਾ ਕੇ, ਬਲਕਿ ਪਿਸ਼ੌਰ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਦੇ ਝੰਡੇ ਝੁਲਾ ਦਿੱਤੇ ਸੀ। ਸੋ ਇਸ ਕਰਕੇ ਮੇਰੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਕਹਿ ਰਹੇ ਨੇ ਵੀ ਤੁਹਾਡੀਆਂ ਜੜ੍ਹਾਂ ਪੁੱਟ ਕੇ ਖਾਰੇ ਸਮੁੰਦਰ ਦੇ ਵਿੱਚ ਸੁੱਟ ਦਿਆਂਗੇ।
ਬਹੁਰ ਨਾ ਰਾਜ ਰਹੈ ਜਗ ਮਾਹੀ।
ਜਗਤ ਦੇ ਵਿੱਚ ਤੁਹਾਡਾ, ਭਾਵ ਹਿੰਦੁਸਤਾਨ ਤੇ ਮੁੜ ਕੇ ਤੁਰਕਾਂ ਦਾ ਰਾਜ ਨਹੀਂ ਹੋਵੇਗਾ।
ਕਰੈ ਬਿਨਾਸ਼ਨ ਇਸ ਬਿਧ ਤਾਹੀ।
ਇਸ ਤਰੀਕੇ ਦੇ ਨਾਲ ਤੁਹਾਡਾ ਰਾਜ ਖਤਮ ਕਰ ਦਿਆਂਗੇ ਆਪਣੀ ਕੁਰਬਾਨੀ ਦੇ ਕੇ।
ਸੁਨ ਕਰ ਤਬ ਪਿੰਜਰਾ ਮੰਗਵਾਏ।
ਇਉਂ ਸੁਣ ਕਰਕੇ ਫਿਰ ਜਦੋਂ ਸਤਿਗੁਰਾਂ ਦੇ ਬਚਨ ਹੋ ਗਏ ਕਿ ਅਸੀਂ ਨਹੀਂ ਮੰਨਣਾ, ਤਾਂ ਪਾਤਸ਼ਾਹ ਦੀਆਂ ਦੇ ਲਈ ਫਿਰ ਪਿੰਜਰਾ ਤਿਆਰ ਕਰਵਾਇਆ ਗਿਆ ਕਾਰੀਗਰਾਂ ਤੋਂ।
ਪਗ ਬੰਧਨ ਜੁਤ ਬੀਚ ਬਿਠਾਏ।
ਸਤਿਗੁਰੂ ਮਹਾਰਾਜ ਫਿਰ ਇਹ ਪਿੰਜਰੇ ਦੇ ਵਿੱਚ ਬੰਦ ਕਰ ਦਿੱਤੇ ਗਏ, ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਉਸੇ ਤਰ੍ਹਾਂ ਹੀ।
ਸ਼੍ਰੰਖਲ ਭੇਰੀ ਕੁਲਫ ਲਗਾਇਓ।
ਚੰਗੀ ਤਰ੍ਹਾਂ ਬੰਦ ਕਰਕੇ ਪਿੰਜਰੇ ਨੂੰ ਸ੍ਰਿੰਖਲ ਸੰਗਲ ਪਾ ਕੇ, ਜਿਵੇਂ ਆਪਾਂ ਕੁੰਡਾ ਲਾ ਦਿੰਦੇ ਹਾਂ, ਪੁਰਾਣੇ ਸਮੇਂ 'ਚ ਸੰਗਲ ਪਾਉਂਦੇ ਹੁੰਦੇ, ਤੇ ਉਹਦੇ ਵਿੱਚ ਕੁਲਫ, ਜਿੰਦੇ ਨੂੰ ਕਹਿੰਦੇ ਨੇ ਕੁਲਫ, ਮੋਟਾ ਜਿੰਦਾ ਲਾ ਦਿੱਤਾ ਹੈ।
ਇਕ ਰਸ ਸਤਿਗੁਰ ਬਦਨ ਸੁਹਾਇਓ।
ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਚਿਹਰਾ ਉਸੇ ਤਰ੍ਹਾਂ ਇੱਕ ਰਸ ਖਿੜਿਆ ਰਿਹਾ।
ਦੋਹਰਾ। ਸਭ ਕੀ ਖਾਤਰ ਜਮਾ ਤਬ ਲੋਹ ਪਿੰਜਰੇ ਪਾਏ।
ਇਉਂ ਸਾਰਿਆਂ ਦੀ ਜਮ੍ਹਾਂ ਖਾਤਰ ਵਾਸਤੇ ਔਰੰਗਜ਼ੇਬ ਬਾਦਸ਼ਾਹ ਨੇ ਕੋਤਵਾਲੀ ਦੇ ਜਮਾਂਦਾਰ ਦੀ ਰੱਖਣ ਵਾਸਤੇ ਕਿ ਬਾਕੀ ਜਿਵੇਂ ਤਿੰਨ ਸਿੰਘ ਚਲੇ ਗਏ, ਸਤਿਗੁਰੂ ਨਾ ਚਲੇ ਜਾਣ, ਇਸ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ ਹੈ।
ਗੁਰਦਿੱਤਾ ਬੇਰੀ ਸਹਿਤ ਸੇਵੈ ਜਿਮ ਫੁਰਮਾਏ।
ਇਉਂ ਭਾਈ ਗੁਰਦਿੱਤਾ ਜੀ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਹੁਕਮ ਅਨੁਸਾਰ ਜਿਹੜੀਆਂ ਬੇੜੀਆਂ ਪਈਆਂ ਸੀ ਉਹ ਲਹਿ ਗਈਆਂ ਤੇ ਸਤਿਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਚਲੇ ਗਏ ਸਨ। ਕੁਝ ਮਹਾਰਾਜ ਨੇ ਫਰਮਾਏ ਬਚਨ ਵੀ ਕੀਤੇ ਸੀ। ਇੱਥੇ ਫਰਮਾਏ ਤੋਂ ਬਚਨ ਹੈ, ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬੈਰਾਗਮਈ ਸ਼ਲੋਕ। ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹੋ ਨਾਨਕ ਅਬ ਊਠ ਹਰ ਗਜ ਜਿਉ ਹੋਹੁ ਸਹਾਇ। ਇਹ ਪੁਰਾਤਨ ਜਿੰਨੇ ਵੀ ਗ੍ਰੰਥ ਹਨ, ਉਹਨਾਂ ਦੇ ਵਿੱਚ ਇਹ ਵਿਚਾਰ ਆਉਂਦੀ ਹੈ। ਇਹ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਉਚਾਰਿਆ ਸੀ, ਕਿਉਂਕਿ ਬੇੜੀਆਂ ਪੈ ਚੁੱਕੀਆਂ ਸਨ, ਪਿੰਜਰੇ ਦੇ ਵਿੱਚ ਬੰਦ ਸੀ। ਮਹਾਰਾਜ ਨੇ ਇਹ ਸ਼ਲੋਕ ਉਚਾਰਨ ਕਰਕੇ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਪਰਖਣਾ ਚਾਹਿਆ ਸੀ ਕਿ ਦੇਖੀਏ ਉਹ ਇਸ ਗੱਲ ਦਾ ਕੀ ਜਵਾਬ ਦਿੰਦੇ ਨੇ। ਪੁਰਾਣੀਆਂ ਹੱਥ ਲਿਖਤ ਬੀੜਾਂ ਹੁੰਦੀਆਂ ਨੇ ਜਿਹੜੀਆਂ ਪੁਰਾਣੀਆਂ ਹੱਥ ਲਿਖਤ, ਉਹਨਾਂ ਦੇ ਵਿੱਚ ਫਿਰ ਅੱਗੇ ਲਿਖਿਆ ਹੁੰਦਾ ਸੀ ਪਾਤਸ਼ਾਹੀ 10। ਪਾਤਸ਼ਾਹੀ 10 ਲਿਖ ਕੇ ਫਿਰ ਅਗਲਾ ਸ਼ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਿਆ ਸੀ, ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੋ ਇਸ ਤਰ੍ਹਾਂ ਇਹ ਮਹਾਰਾਜ ਦੇ ਬਚਨ ਕਵੀ ਜੀ ਨੇ ਇੱਕ ਛੋਟੀ ਜਿਹੀ ਪੰਕਤੀ ਦੇ ਵਿੱਚ ਇਸ ਗੱਲ ਨੂੰ ਬਿਆਨਿਆ ਹੈ। ਇਹ ਭਾਈ ਗੁਰਦਿੱਤਾ ਜੀ ਬਾਬਾ ਬੁੱਢਾ ਜੀਆਂ ਦੀ ਬੰਸ ਵਿੱਚੋਂ ਸਨ, ਜਿਹੜੇ ਮਹਾਰਾਜ ਦੇ ਨਾਲ ਆਏ ਸੀ। ਉਹਨਾਂ ਨੂੰ ਫਿਰ ਇਹ ਸ਼ਲੋਕਾਂ ਦੀ ਬਚਨ ਬਖਸ਼ਿਸ਼ ਕੀਤੀ ਸੀ।
ਚੌਪਈ। ਕਰਤ ਪਏ ਆਤਸ਼ੈ ਤਕਰਾਈ।
ਬਹੁਤ ਜ਼ਿਆਦਾ ਤਕੜਾਈ ਕਰ ਦਿੱਤੀ ਹੈ।
ਜਮਾਦਾਰ ਢਿਗ ਠਹਿਰਿਓ ਆਈ।
ਜਮਾਦਾਰ ਆਪ ਵੀ ਹੁਣ ਪਹਿਰੇ ਉੱਤੇ ਖੜ੍ਹ ਗਿਆ। ਮਹਾਰਾਜ ਲੋਹੇ ਦੇ ਪਿੰਜਰੇ ਵਿੱਚ ਹਨ। ਸਤਿਗੁਰੂ ਮਹਾਰਾਜ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ, ਹੋਰ ਜ਼ਿਆਦਾ ਪਹਿਰੇ ਵਧਾ ਦਿੱਤੇ ਹਨ ਕਿ ਕਿਤੇ ਸਤਿਗੁਰੂ ਮਹਾਰਾਜ ਨਿਕਲ ਕੇ ਨਾ ਚਲੇ ਜਾਣ ਔਰੰਗਜ਼ੇਬ ਵੱਲੋਂ। ਸੋ ਆਓ, ਸਮੇਂ ਦੀ ਸਮਾਪਤੀ ਹੈ, ਇੱਥੋਂ ਹੀ ਅਗਲਾ ਇਤਿਹਾਸ ਪਿਆਰ ਨਾਲ ਕੱਲ੍ਹ ਨੂੰ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ, ਨਾਲੇ ਇਹ ਪ੍ਰਸੰਗ ਅਗਲਾ ਆਰੰਭ ਹੋ ਰਿਹਾ ਹੈ। ਸਾਰੀਆਂ ਸੰਗਤਾਂ ਨੇ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਕਰਤ ਪਏ ਆਤਸ਼ੈ ਤਕਰਾਈ, ਜਮਾਦਾਰ ਢਿਗ ਠਹਿਰਿਓ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।